ਦਿਵਿਆਂਗ ਸੜਕਾਂ ਤੇ ਰੋਲਣ ਵਾਸਤੇ ਸਰਕਾਰ ਨੇ ਮਜਬੂਰ ਕਰ ਦਿੱਤਾ। ਅਸੀਂ 23 ਤੋਂ ਲੈ ਕੇ 23, 24, 25 ਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਦਿਵਿਆਂਗਾਂ ਦੇ ਭਲੇ ਵਾਸਤੇ। ਸੋ ਇਹਨਾਂ ਨੇ ਲਾਰੇ ਲੱਪੇ ਲਾਏ ਆ। ਅਸੀਂ ਮਜਬੂਰ ਹੋਏ ਆ, 2-2 ਮਹੀਨੇ ਹੋ ਗਏ ਦਿਵਿਆਂਗਾਂ ਦੀਆਂ ਪੈਨਸ਼ਨਾਂ ਨਹੀਂ ਪਈਆਂ। ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਪੈਰਾ ਓਲੰਪਿਕ ਉਹ ਪਿਛਲੇ ਸਾਲ ਹੋਈਆਂ ਸੀਗੀਆਂ, ਤਕਨੀਕੀ ਕਾਰਨਾਂ ਕਰਕੇ ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀਆਂ। ਔਰ ਜੇ ਕੋਈ ਦਿਵਿਆਂਗ ਹੀ ਰਿਕਸ਼ਾ ਚਲਾਉਂਦਾ ਆ, ਉਹਦੇ ਨਾਲ ਪੁਲਿਸ ਵਿਭਾਗ ਵੱਲੋਂ ਜਿਹੜੀ ਆ ਉਹ ਬਹੁਤ ਹੀ ਭੈੜੀ ਸ਼ਬਦਾਵਲੀ ਜਿਹੜੀ ਆ ਵਰਤੋਂ ਕੀਤੀ ਜਾ ਰਹੀ ਆ ਕਿ ਦਿਵਿਆਂਗ ਜਾਵੇ ਤਾਂ ਜਾਵੇ ਕਿੱਥੇ? ਕੀ ਦਿਵਿਆਂਗ ਸਿਰਫ ਵੋਟਾਂ ਪਾਉਣ ਵਾਸਤੇ ਆ?
ਪੰਜਾਬ ਸਰਕਾਰ ਨੇ ਕਹਿ ਰਹੀ ਹੈ ਅਸੀਂ ਰੁਜ਼ਗਾਰ ਵੀ ਲੋਕਾਂ ਨੂੰ ਦੇ ਦਿੱਤਾ, ਅਸੀਂ ਨਸ਼ਾ ਖਤਮ ਕਰ ਦਿੱਤਾ।
ਸਾਰੇ ਜਿਹੜੇ ਦਾਅਵੇ ਆ ਉਹ ਫੋਕੇ ਆ। ਮੇਰੇ ਕੋਲ ਸਾਰਾ ਰਿਕਾਰਡ ਪਿਆ। ਸਰਕਾਰ ਕੁਝ ਵੀ ਕਰ ਦੇਵੇ ਕਿ ਦਿਵਿਆਂਗਾਂ ਲਈ ਅਸੀਂ ਕੀਤਾ ਤਾਂ ਕੀਤਾ ਕੀ ਆ? ਸਿਰਫ ਇਹਦੇ ਇੱਕ ਬਲਾਈਂਡ ਜਿਹੜੇ ਪਰਸਨ ਹੈਗੇ ਆ, ਉਹਨਾਂ ਦਾ ਕਿਰਾਇਆ ਜਿਹੜਾ ਮਾਫ ਕੀਤਾ। ਉਹ ਜਿਹੜੇ ਅਸੀਂ OH ਹੈਂਡੀਕੈਪਡ ਆ, ਸਾਡੀ ਅੱਧੀ ਟਿਕਟ ਲੱਗਦੀ ਆ। ਸਾਨੂੰ ਸਿਰਫ 1500 ਰੁਪਏ ਲਈ ਦੇ ਲਓ, 1500 ਰੁਪਈਆ ਵਿੱਤੀ ਸਹਾਇਤਾ ਮਿਲਦੀ ਆ। 2-2 ਮਹੀਨੇ ਹੋ ਗਏ, ਉਹ ਜਾਰੀ ਨਹੀਂ ਕੀਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ। ਸਰਕਾਰ ਨੂੰ ਜਗਾਉਣ ਵਾਸਤੇ ਸਰਕਾਰ ਨੇ ਸਾਨੂੰ ਹੀ ਮਜਬੂਰ ਕੀਤਾ ਆ ਕਿ ਤੁਸੀਂ ਸੜਕਾਂ ਤੇ ਉਤਰੋ।
Punjabi lok channel ਤੁਸੀਂ ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਤਰਨਤਾਰਨ ਵਿਖੇ ਅੱਜ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਦੇ ਮੌਕੇ ਦਿਵਿਆਂਗਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਦਿਵਿਆਂਗ ਬੋਹੜੀ ਵਾਲਾ ਚੌਂਕ ਜਾਮ ਕਰਕੇ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਸੋ ਕੀ ਕਹਿਣਾ ਚਾਹੁੰਦੇ ਨੇ, ਦਿਵਿਆਂਗਾਂ ਦੀਆਂ ਕਿਹੜੀਆਂ ਮੰਗਾਂ ਨੇ, ਗੱਲਬਾਤ ਕਰਦੇ ਆ ਆਗੂਆਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ। ਸੋ ਸਾਡੇ ਨਾਲ ਇੱਥੇ ਇਹ ਸੈਣੀ ਸਾਹਿਬ ਮੌਜੂਦ ਨੇ। ਤੇ ਸੈਣੀ ਸਾਹਿਬ, ਕੀ ਗੱਲ ਅੱਜ ਜਿਹੜਾ ਤੁਸੀਂ ਇੱਥੇ ਬੋਹੜੀ ਚੌਂਕ ਵਿਖੇ ਪ੍ਰਦਰਸ਼ਨ ਕਰ ਰਹੇ ਹੋ, ਅੱਜ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਹੈ, ਪਰ ਤੁਸੀਂ ਤਾਂ ਅੱਜ ਸੜਕਾਂ ਤੇ ਰੋਲ ਰਹੇ ਹੋ।
ਦਿਵਿਆਂਗ ਸੜਕਾਂ ਤੇ ਰੋਲਣ ਵਾਸਤੇ ਸਰਕਾਰ ਨੇ ਮਜਬੂਰ ਕਰ ਦਿੱਤਾ। ਅਸੀਂ 23 ਤੋਂ ਲੈ ਕੇ 23, 24, 25 ਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਦਿਵਿਆਂਗਾਂ ਦੇ ਭਲੇ ਵਾਸਤੇ। ਸੋ ਇਹਨਾਂ ਨੇ ਲਾਰੇ ਲੱਪੇ ਲਾਏ ਆ। ਸੋ ਅੱਜ ਵਿਸ਼ਵ ਅੰਗਹੀਣ ਦਿਵਸ ਆ। ਸਾਨੂੰ ਬੜੀ ਉਮੀਦ ਸੀਗੀ ਕਿ ਸਰਕਾਰ ਦਿਵਿਆਂਗਾਂ ਪ੍ਰਤੀ ਕੋਈ ਨਾ ਕੋਈ ਵਧੀਆ ਜਿਹੜੀਆਂ ਸਕੀਮਾਂ ਆ ਉਹ ਲਾਗੂ ਕਰੇਗੀ, ਕਿਉਂਕਿ ਚੋਣ ਬਾਰੇ ਹੀ ਸਮਝੋ ਆ ਗਿਆ। ਅਗਲੇ ਵਿਸ਼ਵ ਅੰਗਹੀਣ ਦਿਵਸ ਦੇ ਉੱਪਰ ਚੋਣ ਜਾਬਤਾ ਲੱਗ ਜਾਣਾ, ਇਹਨਾਂ ਨੂੰ ਮੌਕਾ ਨਹੀਂ ਮਿਲਣਾ। ਸੋ ਸਾਡਾ ਇਹ ਲਾਸਟ ਜਿਹੜਾ ਵਿਸ਼ਵ ਅੰਗਹੀਣ ਦਿਵਸ ਆ। ਸੋ ਇਸੇ ਕਰਕੇ ਅਸੀਂ ਮਜਬੂਰ ਹੋਏ ਆ। 2-2 ਮਹੀਨੇ ਹੋ ਗਏ ਦਿਵਿਆਂਗਾਂ ਦੀਆਂ ਪੈਨਸ਼ਨਾਂ ਨਹੀਂ ਪਈਆਂ। ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਪੈਰਾ ਓਲੰਪਿਕ ਉਹ ਪਿਛਲੇ ਸਾਲ ਹੋਈਆਂ ਸੀਗੀਆਂ, ਤਕਨੀਕੀ ਕਾਰਨਾਂ ਕਰਕੇ ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀਆਂ। ਸੋ ਜੇ ਕੋਈ ਰੁਜ਼ਗਾਰ ਸਰਕਾਰ ਦੇ ਨਹੀਂ ਰਹੀ ਔਰ ਜੇ ਕੋਈ ਦਿਵਿਆਂਗ ਹੀ ਰਿਕਸ਼ਾ ਚਲਾਉਂਦਾ ਆ, ਉਹਦੇ ਨਾਲ ਪੁਲਿਸ ਵਿਭਾਗ ਵੱਲੋਂ ਜਿਹੜੀ ਆ ਉਹ ਬਹੁਤ ਹੀ ਭੈੜੀ ਸ਼ਬਦਾਵਲੀ ਜਿਹੜੀ ਆ ਵਰਤੋਂ ਕੀਤੀ ਜਾ ਰਹੀ ਆ। ਸੋ ਅਸੀਂ ਉਹ ਵੀਡੀਓ ਵੀ ਇੱਥੇ ਦੱਸਾਂਗੇ ਕਿ ਦਿਵਿਆਂਗ ਜਾਵੇ ਤਾਂ ਜਾਵੇ ਕਿੱਥੇ? ਕੀ ਦਿਵਿਆਂਗ ਸਿਰਫ ਵੋਟਾਂ ਪਾਉਣ ਵਾਸਤੇ ਆ?
ਬਾਕੀ ਉਹ ਸਾਰੀਆਂ ਸ਼ਤਾਬਦੀਆਂ ਮਨਾ ਹੋ ਜਾਂਦੀਆਂ, ਕਿ ਦਿਵਿਆਂਗਾਂ ਦਾ ਸਿਰਫ ਇੱਕ ਦਿਨ ਹੁੰਦਾ ਕਿ ਤੁਹਾਡੇ ਕੋਲ ਸਰਕਾਰ ਕੋਲ ਉਹਦੇ ਬਜਟ ਹੈ ਨਹੀਂ। ਸੋ ਇਸੇ ਕਰਕੇ ਸਾਰਾ ਦਿਵਿਆਂਗ ਜਿਹੜਾ ਆ ਉਹ ਇੱਥੇ ਉਤਰਨ ਲਈ ਮਜਬੂਰ ਹੋਇਆ।
ਸੈਣੀ ਸਾਹਿਬ, ਕਿੰਨੇ ਮਹੀਨਿਆਂ ਤੋਂ ਪੈਨਸ਼ਨ ਨਹੀਂ ਆਈ ਤੇ ਸਰਕਾਰ ਤੇ ਕਹਿੰਦੀ ਆ ਤੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਲਿਆਂਦਾ ਵਾ, ਤਾਂ ਪਰ ਤੁਸੀਂ ਫਿਰ ਕਹਿ ਰਹੇ ਹੋ, ਤੁਸੀਂ ਉਹਨਾਂ ਦੀਆਂ ਜੋ ਨੌਕਰੀਆਂ ਤੇ ਵੀ ਸਵਾਲ ਉਠਾ ਰਹੇ ਹੋ ਕਿ ਪੰਜਾਬ ਸਰਕਾਰ ਨੇ ਕਹਿ ਰਹੀ ਹੈ ਅਸੀਂ ਰੁਜ਼ਗਾਰ ਵੀ ਲੋਕਾਂ ਨੂੰ ਦੇ ਦਿੱਤਾ, ਅਸੀਂ ਨਸ਼ਾ ਖਤਮ ਕਰ ਦਿੱਤਾ, ਤਾਂ ਕਈ ਤਰ੍ਹਾਂ ਦੇ ਦਾਅਵੇ ਨੇ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਤਾਂ ਕੀ ਕਹਿਣਾ ਚਾਹੋਗੇ?
ਸਾਰੇ ਜਿਹੜੇ ਦਾਅਵੇ ਆ ਉਹ ਫੋਕੇ ਆ। ਮੇਰੇ ਕੋਲ ਸਾਰਾ ਰਿਕਾਰਡ ਪਿਆ। ਸਰਕਾਰ ਕੁਝ ਵੀ ਕਰ ਦੇਵੇ ਕਿ ਦਿਵਿਆਂਗਾਂ ਲਈ ਅਸੀਂ ਕੀਤਾ ਤਾਂ ਕੀਤਾ ਕੀ ਆ? ਸਿਰਫ ਇਹਦੇ ਇੱਕ ਬਲਾਈਂਡ ਜਿਹੜੇ ਪਰਸਨ ਹੈਗੇ ਆ, ਉਹਨਾਂ ਦਾ ਕਿਰਾਇਆ ਜਿਹੜਾ ਮਾਫ ਕੀਤਾ। ਉਹ ਜਿਹੜੇ ਅਸੀਂ OH ਹੈਂਡੀਕੈਪਡ ਆ, ਸਾਡੀ ਅੱਧੀ ਟਿਕਟ ਲੱਗਦੀ ਆ। ਸਾਨੂੰ ਸਿਰਫ 1500 ਰੁਪਏ ਲਈ ਦੇ ਲਓ, 1500 ਰੁਪਈਆ ਵਿੱਤੀ ਸਹਾਇਤਾ ਮਿਲਦੀ ਆ। ਦੋ ਦੋ ਮਹੀਨੇ ਹੋ ਗਏ, ਉਹ ਜਾਰੀ ਨਹੀਂ ਕੀਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ। ਸੋ ਇੱਥੋਂ ਇਹ ਸਾਰਾ ਕੁਝ ਪਤਾ ਲੱਗਦਾ ਕਿ ਅਗਰ ਰੁਜ਼ਗਾਰ ਸਰਕਾਰ ਦਿੰਦੀ ਆ ਤਾਂ ਅਸੀਂ ਈ ਰਿਕਸ਼ੇ ਨਾ ਚਲਾਉਂਦੇ, ਅਸੀਂ ਈ ਰਿਕਸ਼ੇ ਨਾ ਚਲਾਉਂਦੇ। ਸੋ ਜੇ ਕੋਈ ਈ ਰਿਕਸ਼ਾ ਚਲਾਉਂਦਾ ਆ, ਉਹਨੂੰ ਪੁਲਿਸ ਵਾਲੇ ਜਿਹੜੇ ਆ ਉਹ ਰੋਕਦੇ ਆ, ਗਲਤ ਉਹਨਾਂ ਨਾਲ ਸ਼ਬਦਾਵਲੀ ਵਰਤੋਂ ਕਰਦੇ ਆ। ਸੋ ਇਸੇ ਕਰਕੇ ਪੰਜਾਬ ਸਰਕਾਰ ਦਿਵਿਆਂਗਾਂ ਪ੍ਰਤੀ ਬਿਲਕੁਲ ਵੀ ਸੁਚੇਤ ਨਹੀਂ ਹੈਗੀ। ਇੱਥੋਂ ਤੱਕ ਕਿ ਸਾਡੀ ਭਲਾਈ ਲਈ ਐਕਟ ਬਣਿਆ ਹੋਇਆ RPW act 2016, ਅੰਗਹੀਣ ਭਲਾਈ ਐਕਟ, ਉਹਨੂੰ ਵੀ ਸਰਕਾਰ ਨੇ ਜਿਹੜਾ ਉਹ ਲਾਗੂ ਨਹੀਂ ਕੀਤਾ। ਸੋ ਇਸੇ ਕਰਕੇ ਅੱਜ ਨੂੰ ਵਿਸ਼ਵ ਅੰਗਹੀਣ ਦਿਵਸ ਦੇ ਉੱਪਰ ਸਰਕਾਰ ਨੂੰ ਜਗਾਉਣ ਵਾਸਤੇ ਇਸੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਆ ਧਰਨਾ ਲਾਉਣ ਲਈ ਮਜਬੂਰ ਹੋਏ ਆ।
ਸੈਣੀ ਸਾਹਿਬ, ਲਾਸਟ ਸਵਾਲ ਹੈ, ਅਗਲਾ ਐਕਸ਼ਨ ਕੀ ਰਹੇਗਾ? ਅਗਰ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਕਰਦਾ ਪ੍ਰਸ਼ਾਸਨ ਦਾ, ਤਾਂ ਅਗਲੇ ਦੀ ਰਣਨੀਤੀ ਕੀ ਰਹੇਗੀ ਤੁਹਾਡੀ?
ਅਗਲੀ ਰਣਨੀਤੀ ਅਸੀਂ ਆ ਸਾਰਾ ਹੀ ਜਿਹੜਾ ਬੋਹੜੀ ਚੌਂਕ ਹੈ ਇਹ ਬੰਦ ਕਰ ਦੇਣਾ। ਜੇਕਰ ਫੇਰ ਵੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਹੁੰਦਾ, ਅਸੀਂ ਸਾਰਾ ਕੁਝ ਇਹ ਪ੍ਰੋਟੈਸਟ ਜਿਹੜਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਸੋ ਉਸ ਤੋਂ ਬਾਅਦ ਅਸੀਂ ਨੈਸ਼ਨਲ ਹਾਈਵੇ ਜਿਹੜਾ ਅੰਮ੍ਰਿਤਸਰ ਆ ਜੰਡਿਆਲਾ ਗੁਰੂ, ਉਹਨੂੰ ਵੀ ਜਿਹੜਾ ਆ ਬਲੌਕ ਕਰ ਦੇਣਾ, ਕਿਉਂਕਿ ਸਰਕਾਰ ਨੂੰ ਜਗਾਉਣ ਵਾਸਤੇ ਸਰਕਾਰ ਨੇ ਸਾਨੂੰ ਹੀ ਮਜਬੂਰ ਕੀਤਾ ਆ ਕਿ ਤੁਸੀਂ ਸੜਕਾਂ ਤੇ ਉਤਰੋ। ਸੋ ਇਸੇ ਕਰਕੇ ਜਿਹੜੇ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਜਥੇਬੰਦੀਆਂ ਆ, ਸਾਰੀਆਂ ਹੀ ਉਹ ਲੱਗੀਆਂ ਹੋਈਆਂ ਆ ਕਿ ਸਰਕਾਰ ਨੂੰ ਆਪਣੇ ਆਪਣੇ ਲੈਵਲ ਤੇ ਜਗਾਇਆ ਜਾਵੇ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਸੈਣੀ ਸਾਹਿਬ। ਤਰਨਤਾਰਨ ਦੇ ਵਿੱਚ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਹਨਾਂ ਤੇ 2 ਮਹੀਨੇ ਤੋਂ ਜਿਹੜੀਆਂ ਪੈਨਸ਼ਨਾਂ ਸਨ ਦਿਵਿਆਂਗਾਂ ਨੂੰ ਮਿਲਦੀਆਂ, ਉਹ ਨਹੀਂ ਦਿੱਤੀਆਂ ਗਈਆਂ, ਤਾਂ ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਕਦ ਤੱਕ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇਗੀ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।